ਧਰਤ ਤੇ ਕੋਈ ਫੁੱਲ ਨਾ ਉੱਗੇ ਤੇ ਜੇਕਰ ਕੋਈ ਉੱਗੇ ਤਾਂ ਸਾਡੀ ਕਣਸ ਦਾ ਸ਼ਿੰਗਾਰ ਬਣੇ। ਉਹ ਚਾਹੁੰਦੇ ਨੇ ਕਿ ਇਸ ਧਰਤ ਤੇ ਕੋਈ ਬੋਲ ਨਾ ਬੋਲੇ ਤੇ ਜੇਕਰ ਕੋਈ ਬੋਲੇ ਤਾਂ ਉਹਨਾਂ ਦੀ ਵਾਹ ਵਾਹ ਕਰੇ। ਇਸੇ ਤਰੀਕੇ ਦਾ ਮੀਡੀਆ ਚਾਹੁੰਦੀ ਆ ਹਰ ਸਰਕਾਰ, ਚਾਹੇ ਕੇਂਦਰ 'ਚ ਤੇ ਚਾਹੇ ਪੰਜਾਬ 'ਚ। ਹਾਲਾਂਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਅਜਿਹਾ ਮਾਹੌਲ ਨਹੀਂ ਸੀ ਜਿਹੋ ਜਿਹਾ ਇਹ ਬਦਲਾਅ ਵਾਲੀ ਸਰਕਾਰ ਦੇ ਵਿੱਚ ਆਇਆ ਕਿ ਜਿੱਥੇ ਮੀਡੀਆ ਦੋ ਤਰੀਕੇ ਦਾ ਹੋ ਗਿਆ। ਵੈਸੇ ਤਾਂ ਆਮ ਤੌਰ ਤੇ ਹੀ ਹੁੰਦਾ ਹੈ, ਇਹ ਵੀ ਕਿਹਾ ਜਾਂਦਾ ਕਿ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ ਇੱਕ ਜੋਕਾਂ ਦਾ। ਉਹ ਉਹ ਸਮਾਜ ਦੇ ਜਿਹੜੇ ਮਰਜ਼ੀ ਹਿੱਸੇ ਤੇ ਰੱਖ ਲਓ, ਦੋ ਹਿੱਸੇ ਜ਼ਰੂਰ ਹੁੰਦੇ ਆ, ਇੱਕ ਲੋਕਾਂ ਦਾ ਹੁੰਦਾ, ਇੱਕ ਜੋਕਾਂ ਦਾ। ਸੋ ਮੀਡੀਆ ਵੀ ਇਸ ਤਰੀਕੇ ਨਾਲ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਇਹ ਸਰਕਾਰ ਆਉਣ ਤੋਂ ਬਾਅਦ ਪੂਰੀ ਤਰੀਕੇ ਨਾਲ ਜਿਹੜਾ ਨਖੇੜਾ ਹੋ ਚੁੱਕਿਆ। ਇੱਕ ਪਾਸੇ ਉਹ ਮੀਡੀਆ ਜਿਹੜਾ bhagwant mann ਛਿੱਕ ਵੀ ਮਾਰਦੇ, ਉਹ ਵੀ ਐਡੇ ਐਡੇ ਪੋਸਟਰ ਬਣਾ ਕੇ ਇਹ ਸਾਰਾ ਕੁਝ ਕਰਕੇ ਦਿਖਾਉਂਦਾ ਹੈ, ਤੇ ਦੂਜੇ ਪਾਸੇ ਭਾਵੇਂ ਪੂਰੇ ਪੰਜਾਬ 'ਚ ਅੱਗ ਲੱਗ ਜਾਵੇ, ਭਾਵੇਂ ਪੂਰਾ ਪੰਜਾਬ ਬਰਬਾਦ ਹੋ ਜਾਵੇ, ਉਹ ਕਦੇ ਉਹ ਚੀਜ਼ ਵੱਲ ਝਾਕਦੇ ਵੀ ਨਹੀਂ। ਤੇ ਦੂਜੇ ਪਾਸੇ ਉਹ ਮੀਡੀਆ ਜਿਹੜਾ ਹਮੇਸ਼ਾ ਲੋਕਾਂ ਦੀ ਗੱਲ ਕਰਦਾ, ਤੇ ਜਿਹਨੂੰ ਲੋਕਾਂ ਦੀ ਗੱਲ, ਇਹ ਕੁਦਰਤੀ ਸੁਭਾਵਿਕ ਹੈ, ਇਹ ਸੱਤਾ ਦਾ ਨਿਜ਼ਾਮ ਹੈ, ਨਿਯਮ ਹੈ ਕਿ ਜਿਹੜਾ ਵੀ ਲੋਕਾਂ ਦੀ ਗੱਲ ਕਰੂਗਾ ਉਹ ਸੱਤਾ ਨੂੰ ਚ ਪਸੰਦ ਨਹੀਂ ਆਉਂਦਾ। ਜਿਹਦੇ ਚੱਲਦਿਆਂ ਸਾਡੇ ਚੈਨਲ ਵੀ ਬੰਦ ਕੀਤੇ। ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਆਈ ਹੈ, ਮਾਰਚ ਦੇ ਵਿੱਚ ਸਹੁੰ ਚੱਕੀ ਹੈ ਭਗਤ ਸਿੰਘ ਦੀ, ਤੇ ਦੋ ਹਜ਼ਾਰ ਬਾਈ ਦੇ ਸਤੰਬਰ 'ਚ ਪਹਿਲੀ ਵਾਰ ਸਾਡਾ ਚੈਨਲ ਜਿਹੜਾ ਉਹ ਇਹ ਸਰਕਾਰ ਨੇ ਬੰਦ ਕਰ ਦਿੱਤਾ ਸੀ। ਉਸ ਤੋਂ ਬਾਅਦ ਆਰਐਮਬੀ ਚੈਨਲ ਤੇ ਹਮਲਾ, ਉਸ ਤੋਂ ਬਾਅਦ ਅੱਖਰ ਤੇ, ਫਿਰ ਜਿੰਨੇ ਵੀ ਪੰਜਾਬ ਦੇ ਚੈਨਲ ਜਿਹੜੇ ਲੋਕਾਂ ਦੀ ਗੱਲ ਕਰਦੇ ਸੀ ਉਹ ਸਾਰੇ ਬੰਦ ਕੀਤੇ। ਤੇ ਇਸ ਟਾਈਮ ਤੁਹਾਡੇ ਵਿੱਚ ਪੰਜ ਚੈਨਲ ਬੰਦ ਕਰਾ ਕੇ ਮੈਂ ਖੜਾ। ਚੈਨਲ ਬੰਦ ਕਰਨ ਤੇ ਸਰਕਾਰ ਨੂੰ ਸਬਰ ਨਹੀਂ ਆਇਆ, ਪਰਚਾ ਵੀ ਪਾਇਆ, ਪਰ ਉਸ ਤੁਹਾਡੇ ਸਾਰਿਆਂ ਦੇ ਪ੍ਰੈਸ਼ਰ ਸਦਕਾ, ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ ਪਰਚਾ ਇੱਕ ਦਿਨ ਵੀ ਨਹੀਂ ਖੜ ਸਕਿਆ। ਦੂਜੇ ਦਿਨ ਨੂੰ ਪ੍ਰਸ਼ਾਸਨ ਗੋਡਿਆਂ ਭਾਰ ਆ ਗਿਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਲੋਕ ਤਾਕਤ ਇਹਨਾਂ ਦੇ ਪਿੱਛੇ ਖੜੀ ਹੈ, ਜਿਸ ਕਰਕੇ ਉਹ ਤੁਸੀਂ ਪਰਚਾ ਰੱਦ ਕਰਾਇਆ। ਉਦੋਂ ਅਗਲੀ ਗੱਲ, ਅੱਜ ਤੱਕ ਆ ਮੇਰੇ ਪਿੱਛੇ ਜਿਹੜੇ ਸਾਥੀ ਖੜੇ ਆ, ਇਹ ਦੋ ਮਿੰਟ ਸ਼ਾਂਤੀ ਬਖਸ਼ਣ। ਉਹ ਉਸ ਤੋਂ ਅੱਗੇ ਅੱਜ ਤੱਕ ਤੁਸੀਂ ਤੁਸੀਂ ਸਾਰਿਆਂ ਨੇ ਸਰਕਾਰਾਂ ਦੇ ਪੁਤਲੇ ਫੂਕੇ ਹੋਣਗੇ, ਪਰ ਇਹ ਸਰਕਾਰ ਪਹਿਲੀ ਹੈ ਕਿ ਜੈਤੋ ਵਿੱਚ ਪੱਤਰਕਾਰਾਂ ਦੇ ਪੁਤਲੇ ਫੂਕੇ ਗਏ ਆ। ਮੇਰਾ ਪੁਤਲਾ ਜੈਤੋ ਦੇ ਵਿੱਚ ਫੂਕਿਆ ਗਿਆ, ਉਹ ਵੀ ਸਰਕਾਰ ਵੱਲੋਂ, ਜਿਹਦੇ 'ਚ ਆਮ ਆਦਮੀ ਪਾਰਟੀ ਦੇ ਚੇਅਰਮੈਨ ਤੇ ਪੂਰੇ ਪਿੰਡਾਂ ਦੇ ਸਰਪੰਚ ਸੀ। ਇਹ ਬਦਲਾਅ ਹੈ। ਇਹ ਬਦਲਾਅ ਦਾ ਕਾਰਨ ਕੀ ਸੀ ਕਿ ਉੱਥੇ ਉਹ ਕਹਿੰਦੇ ਆ ਕਿ ਅਸੀਂ ਜ਼ੁਲਮ ਕਰਨਾ ਹੈ, ਅਸੀਂ ਜਿਹੜਾ ਧੱਕੇਸ਼ਾਹੀ ਕਰਨੀ ਹੈ, ਤੇ ਤੁਸੀਂ ਉੱਥੇ ਬੋਲਣਾ ਨਹੀਂ, ਤੁਸੀਂ ਚੁੱਪ ਰਹਿਣਾ, ਤੁਹਾਡੀ ਆਵਾਜ਼ ਨਿਕਲਣੀ ਨਹੀਂ ਚਾਹੀਦੀ। ਇੱਥੋਂ ਤੱਕ ਇਹ ਆ ਗਏ ਆ। ਫਿਰ ਜਿਹੜੀ ਗੱਲ ਮਨਦੀਪ ਨਾਲ ਹੋਈ ਹੈ, ਜੋ ਯੁੱਧ ਨਸ਼ਿਆਂ ਵਿਰੁੱਧ ਇੱਕ ਪਾਸੇ ਚਲਾਇਆ ਜਾ ਰਿਹਾ। ਯੁੱਧ ਨਸ਼ਿਆਂ ਵਿਰੁੱਧ ਕੀ ਹੈ? ਤੜਕੇ ਦਿੱਲੀ ਵਾਲੇ ਲਿਸਟ ਭੇਜ ਦਿੰਦੇ ਆ ਡੀਜੀਪੀ ਨੂੰ, ਡੀਜੀਪੀ ਭੇਜ ਦਿੰਦਾ ਥੱਲੇ। ਇਹ ਪੰਜਾਬ 'ਚ ਸਰਕਾਰ ਨਹੀਂ ਚੱਲ ਰਹੀ, ਇਹ ਕੰਪਨੀ ਚੱਲ ਰਹੀ ਹੈ ਜਿਹੜੀ ਟਾਰਗੇਟ ਦਿੰਦੀ ਹੈ। ਅਕਸਰ ਤੁਸੀਂ ਦੇਖਿਆ ਹੋਣਾ ਕਿ ਪ੍ਰਾਈਵੇਟ ਬੈਂਕਾਂ ਜਾਂ ਕੰਪਨੀਆਂ ਟਾਰਗੇਟ ਦਿੰਦੀਆਂ ਕਿ ਇੰਨੇ ਖਾਤੇ ਖੋਲ੍ਹਣੇ ਆ, ਇੰਨਾ ਆਹ ਕੰਮ ਕਰਨਾ। ਉਸੇ ਤਰੀਕੇ ਦੇ ਨਾਲ ਇਹ ਸਰਕਾਰ ਵੀ ਟਾਰਗੇਟ ਦਿੰਦੀ ਹੈ ਪੁਲਿਸ ਨੂੰ ਕਿ ਅੱਜ ਪੰਜ ਘਰ ਢਾਹ ਕੇ ਵੀਡੀਓ ਭੇਜੋ, ਅੱਜ ਸੌ ਪਰਚਾ ਕਰਕੇ ਸਾਨੂੰ ਰਿਪੋਰਟ ਭੇਜੋ। ਉਹ ਫਿਰ ਪਰਚਾ ਪੁਲਿਸ ਭਾਵੇਂ ਕੋਈ ਚਿੱਟਾ ਲਾਉਂਦਾ ਨਹੀਂ ਲਾਉਂਦਾ, ਕਿਸੇ ਨੇ ਪੰਜ ਸਾਲ ਪਹਿਲਾਂ ਕੋਈ ਮਾੜਾ ਮੋਟਾ ਲਾਇਆ ਸੀ, ਨਹੀਂ ਲਾਇਆ ਸੀ, ਉਹਨਾਂ ਨੂੰ ਘਰੋਂ ਚੱਕ ਚੱਕ ਕੇ ਤੇ ਉਹ ਪਰਚੇ ਪਾਉਂਦੀ ਹੈ। ਇਸ ਤਰੀਕੇ ਨਾਲ ਯੁੱਧ ਨਸ਼ਿਆਂ ਵਿਰੁੱਧ ਹੈ। ਯੁੱਧ ਨਸ਼ਿਆਂ ਵਿਰੁੱਧ ਚ ਘਰ ਕਿਹਦੇ ਢਾਏ ਜਾਂਦੇ ਆ? ਜਿਹੜਾ ਕੋਈ ਮਜ਼ਲੂਮ ਹੈ, ਜਿਹਦਾ ਕੋਈ ਜ਼ੋਰ ਨਹੀਂ ਚੱਲਦਾ। ਫਿਰ ਜਦੋਂ ਸੁਪਰੀਮ ਕੋਰਟ ਦੀਆਂ ਜਾਂ ਮਾਣਯੋਗ ਹਾਈ ਕੋਰਟ, ਵੱਖ-ਵੱਖ ਅਦਾਲਤਾਂ ਦੀਆਂ ਇਹ ਗਾਈਡਲਾਈਨ ਹੈ ਕਿ ਤੁਸੀਂ ਕਿਸੇ ਦਾ ਘਰ ਨਹੀਂ ਢਾਹ ਸਕਦੇ, ਪਰ ਪੰਜਾਬ ਦੇ ਵਿੱਚ ਜਦੋਂ ਇਹ ਘਰ ਢਾਉਣ ਜਾਂਦੇ ਆ ਉਦੋਂ ਤਾਂ ਇਹ ਕਹਿੰਦੇ ਆ ਜੀ, ਅਫਸਰ ਕਹਿੰਦੇ ਆ ਜੀ ਇਹ ਨਜਾਇਜ਼ ਕਬਜ਼ਾ ਹੈ, ਤੇ ਜਦੋਂ ਆਮ ਆਦਮੀ ਪਾਰਟੀ ਨੇ ਆਪਦੇ ਫੇਸਬੁੱਕ ਤੇ ਪਾਉਣਾ ਹੁੰਦਾ ਉੱਥੇ ਲਿਖ ਦਿੰਦੇ ਆ ਯੁੱਧ ਨਸ਼ਿਆਂ ਵਿਰੁੱਧ। ਇਹ ਦੋਗਲੀ ਨੀਤੀ ਉੱਥੇ ਚਲਾਉਂਦੇ ਆ। ਇਹ ਯੁੱਧ ਨਸ਼ਿਆਂ ਵਿਰੁੱਧ ਸੱਚੀ ਹੋਵੇ ਆ ਪੱਤਰ ਉਹਦੇ ਐਸਐਚਓ ਹਟੂਰ ਅਸੀਂ ਗਏ ਇਹਨਾਂ ਨਾਲ, ਐਸਐਚਓ ਉਹ ਜਿਹੜੀ ਪੁਲਿਸ ਦੀ ਭਾਸ਼ਾ ਹੁੰਦੀ ਆ ਉਹ ਫਿਰ ਉਹ ਸੁਭਾਅ ਚੋਂ ਨਿਕਲਦੀ ਨਹੀਂ। ਤੁਸੀਂ ਇਹ ਕਿਵੇਂ ਲਿਖਿਆ ਕਿ ਇਹ ਨਸ਼ਾ ਤਸਕਰ ਹੈ? ਤੁਸੀਂ ਐਂ ਨਹੀਂ ਲਿਖ ਸਕਦੇ। ਜੋ ਦੋ ਕੁ ਮਿੰਟ ਤਾਂ ਉਹ ਕਰਿਆ, ਜਿਹੜਾ ਬਜ਼ੁਰਗ ਇੱਥੇ ਬਜ਼ੁਰਗ ਵੀ ਉਹ ਬੈਠੇ ਆ ਜਿਨ੍ਹਾਂ ਦੇ ਦੋ ਜਿਹੜੇ ਬੱਚੇ ਆ, ਇੱਕ ਬੱਚਾ ਮਰ ਗਿਆ, ਦੂਜਾ ਵਿਚਾਰਾ ਬੁਰਾ ਹਾਲ ਦੇ ਵਿੱਚ ਆ, ਉਹ ਬਜ਼ੁਰਗ ਵੀ ਨਾਲ ਗਿਆ। ਉਹ ਬਜ਼ੁਰਗ ਕਹਿੰਦਾ ਮੇਰਾ ਦੂਜਾ ਬੱਚਾ ਕਹੀ ਜਾਂਦਾ ਮੈਂ ਤਾਂ ਨਸ਼ਾ ਲੈ ਕੇ ਆਉਣਾ, ਹੋਰ ਦੱਸੋ ਕੀ ਚਾਹੀਦਾ ਨਹੀਂ ਹੈ। ਫਿਰ ਅਸੀਂ ਉਹਨੂੰ ਕਿਹਾ ਵੀ ਸਾਨੂੰ ਤੂੰ ਭਾਸ਼ਾ ਨਾ ਸਿਖਾ ਪੁਲਿਸ ਵਾਲੀ, ਅਸੀਂ ਪੱਤਰਕਾਰ ਹਾਂ, ਸਾਰਾ ਦਿਨ ਤੁਹਾਡੇ ਨਾਲ ਹੀ ਵਾਹ ਰਹਿੰਦਾ। ਸਾਨੂੰ ਪਤਾ ਹੁੰਦਾ ਕਿ ਤੁਸੀਂ ਜਦੋਂ ਕਿਸੇ ਦਾ ਬੱਚਾ ਚਿੱਟੇ ਨਾਲ ਮਰ ਗਿਆ ਸਭ ਤੋਂ ਪਹਿਲਾਂ ਜਾ ਕੇ ਉਹਨੂੰ ਡਰਾਉਣਾ ਹੈ ਵੀ ਪੋਸਟਮਾਰਟਮ ਹੋਊਗਾ, ਫਿਰ ਇਨਕੁਆਇਰੀ ਹੋਊਗੀ, ਇਹ ਤੇ ਤੁਹਾਡੇ ਤੇ ਵੀ ਪਰਚਾ ਹੋ ਸਕਦਾ ਹੈ, ਐਦੂ ਚੰਗਾ ਤੁਸੀਂ ਇਹ ਕਹਿ ਦਿਓ ਕਿ ਹਾਰਟ ਅਟੈਕ ਨਾਲ ਮਰ ਗਿਆ। ਇਹ ਪੁਲਿਸ ਦਾ ਰਵੱਈਆ ਹੁੰਦਾ ਜੇ ਕੋਈ ਚਿੱਟੇ ਨਾਲ ਮਰ ਜਾਏ, ਕਿਉਂਕਿ ਜੇ ਚਿੱਟੇ ਨਾਲ ਮਰ ਗਿਆ ਖਬਰਾਂ ਲੱਗਣਗੀਆਂ, ਅੰਕੜੇ ਸਾਹਮਣੇ ਆਉਣਗੇ ਤੇ ਲੋਕਾਂ ਸਾਹਮਣੇ ਸਰਕਾਰ ਨੰਗੀ ਹੋਵੇਗੀ। ਜੇ ਤੁਹਾਡੇ ਇਲਾਕੇ 'ਚੋਂ ਕੋਈ ਵੀਹ ਨੌਜਵਾਨ ਮਰਦੇ ਆ, ਉਹਨਾਂ ਦੇ ਵਿੱਚੋਂ ਤੁਹਾਨੂੰ ਘੱਟੋ ਘੱਟ ਪੁਲਿਸ ਪੰਦਰਾਂ ਨੂੰ ਹਾਰਟ ਅਟੈਕ ਦੇ ਬਣਾ ਦਿੰਦੀ ਹੈ ਤੇ ਸਿਰਫ ਪੰਜ ਜਾਂ ਚਾਰ ਉਹ ਵੀ ਜਿਹੜੇ ਮਾਪੇ ਖੜ ਜਾਂਦੇ ਆ ਉਹ ਸਿਰਫ ਨਸ਼ੇ ਵਾਲੇ ਵੱਜਦੇ ਆ, ਹੋਰ ਕੋਈ ਨਸ਼ੇ ਵਾਲਾ ਨਹੀਂ ਵੱਜਦਾ। ਇਹ ਇਹਨਾਂ ਦਾ ਯੁੱਧ ਨਸ਼ੇ ਵਿਰੁੱਧ ਹੈ। ਉਸ ਤੋਂ ਅੱਗੇ ਪੱਤਰਕਾਰਾਂ ਤੇ ਦਬਾਅ ਪਾਉਣ ਦੀਆਂ ਜਿਹੜੀਆਂ ਗੱਲਾਂ ਸੀ I D ਰਾਹੀਂ ਪਰਿਵਾਰਾਂ ਤੱਕ ਦੇ ਪਰਿਵਾਰ, ਜੇ ਕੋਈ ਸਾਥੀ ਹੈ ਸਾਡੇ ਕੰਮ ਕਰਦੇ ਆ ਮੀਡੀਆ ਅਦਾਰੇ 'ਚ, ਉਹਦੇ ਪਰਿਵਾਰਾਂ ਤੱਕ ਤੇ ਦਬਾਅ ਪਾਏ ਜਾਂਦੇ ਆ। ਉਹਦੇ ਪਰਿਵਾਰਾਂ ਨੂੰ ਫੋਨ ਕਰਕੇ ਕਿ ਥਾਣੇ ਆ ਕੇ ਜਾਓ, ਤੁਹਾਡੀ ਇੱਕ ਰਿਪੋਰਟ ਆਈ ਹੈ। ਜਦ ਪੁੱਛੀਦਾ ਤਾਂ ਕੋਈ ਵਿੱਚੋਂ ਨਿਕਲਦਾ ਨਹੀਂ, ਸਿਰਫ ਇਸੇ ਕਰਕੇ ਕਿ ਇਹਨਾਂ ਚੈਨਲਾਂ ਨੂੰ ਵੀ ਇਹਨਾਂ ਦੇ ਸਾਥੀ ਛੱਡ ਜਾਣ ਤੇ ਆਪਦੇ ਜਿਹੜਾ ਕੰਮ ਖੜਾ ਕਰਨ ਜੋਗੇ ਵੀ ਨਾ ਰਹਿਣ। ਉਸ ਤੋਂ ਅੱਗੇ ਜਿਹੜੀਆਂ ਲਿਸਟਾਂ, ਮੈਂ ਤੁਹਾਨੂੰ ਦੱਸਦਾ ਕਿ ਲਿਸਟਾਂ ਬਣਾਈਆਂ ਹੋਈਆਂ ਪੱਤਰਕਾਰਾਂ ਦੀਆਂ, ਜਿਹੜੇ ਚੈਨਲਾਂ ਦੇ ਨਾਮ ਬੜੇ ਤੁਸੀਂ ਕਿਉਂ ਵਾਰ-ਵਾਰ ਅਸੀਂ ਆਪਦੇ ਹੀ ਨਾਂ ਚੈਨਲਾਂ ਦੇ ਲਈ ਚੱਲੀਓ ਨਹੀਂ, ਤੁਹਾਨੂੰ ਸਭ ਨੂੰ ਪਤਾ ਹੈ, ਕਿਉਂਕਿ ਲੋਕ ਇੱਕ ਇੱਕ ਚੀਜ਼ ਦਾ ਨਿਖੇੜਾ ਕਰੀ ਬੈਠੇ ਹੁੰਦੇ ਆ, ਲੋਕਾਂ ਨੂੰ ਸਭ ਪਤਾ ਹੈ। ਜਦੋਂ ਅਸੀਂ ਤੁਹਾਡੇ ਚ ਆਉਣੇ ਆ ਤੁਸੀਂ ਸਾਡੇ ਬਾਰੇ ਵੀ ਦੱਸ ਦਿੰਦੇ ਆ ਤੇ ਤੁਹਾਨੂੰ ਦੂਜਿਆਂ ਬਾਰੇ ਹੀ ਪਤਾ ਹੈ। ਉਵੇਂ ਹੀ ਸਰਕਾਰ ਨੇ ਵੀ ਸਾਡੀਆਂ ਲਿਸਟਾਂ ਤਿਆਰ ਕੀਤੀਆਂ ਹੋਈਆਂ, ਪਰ ਉਹ ਲਿਸਟਾਂ ਜਦੋਂ ਲੋਕਾਂ ਦੀ ਜਦੋਂ ਅਸੀਂ ਗੱਲ ਉਹ ਲੋਕਾਂ 'ਚ ਰੱਖੀ ਕਿ ਆਹ ਲਿਸਟਾਂ, ਤਾਂ ਲੋਕਾਂ ਨੇ ਉਹ ਲਿਸਟਾਂ ਪਾੜ ਦਿੱਤੀਆਂ, ਕਹਿੰਦੇ ਅਸੀਂ ਪਾੜਤੀਆਂ, ਹੁਣ ਸਰਕਾਰ ਜੋ ਮਰਜ਼ੀ ਕਰੀ ਜਾਵੇ, ਤੁਹਾਡੀਆਂ ਲਿਸਟਾਂ ਦੀ ਤੁਹਾਨੂੰ ਕੋਈ ਪਰਵਾਹ ਨਹੀਂ। ਸੋ ਜਿੰਨੇ ਵੀ ਪੱਤਰਕਾਰਾਂ ਤੇ ਦਬਾਅ, ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ ਅਸੀਂ ਪੱਤਰਕਾਰੀ ਕਰ ਰਹੇ ਹਾਂ ਪੰਜਾਬ 'ਚ। ਜੇ ਇਹ ਸਰਕਾਰ, ਇਹ ਜਨਤਕ ਜਥੇਬੰਦੀਆਂ, ਲਗਾਤਾਰ ਜਥੇਬੰਦੀਆਂ ਤੇ ਹਮਲਾ ਵੀ ਇਸ ਕਰਕੇ ਹੀ ਹੈ ਕਿ ਇਹ ਕਮਜ਼ੋਰ ਪੈਣਗੀਆਂ ਤਾਂ ਸਾਨੂੰ ਜਿਹੜੀਆਂ ਬਾਕੀ ਆਵਾਜ਼ਾਂ ਉਹ ਵੀ ਦਬਾਉਣੀਆਂ ਸੌਖੀਆਂ ਹੋ ਜਾਣਗੀਆਂ। ਇਸੇ ਕਰਕੇ ਪੰਜਾਬ 'ਚ ਪੱਤਰਕਾਰੀ ਇਸ ਤਰੀਕੇ ਦੀ ਹੋ ਰਹੀ ਹੈ। ਹੋਰ ਸੂਬਿਆਂ 'ਚ ਜਿੱਥੇ ਅਜਿਹੀਆਂ ਸਰਕਾਰਾਂ, ਉੱਥੇ ਉਹੋ ਜਿਹੀ ਪੱਤਰਕਾਰੀ ਨਹੀਂ ਮਿਲਦੀ। ਪੰਜਾਬ 'ਚ ਇਸੇ ਕਰਕੇ ਕਿ ਤੁਸੀਂ ਸਾਰੇ ਬੈਠੇ ਹੋ ਤੇ ਤੁਹਾਡੇ ਸਾਰਿਆਂ ਦੇ ਕਰਕੇ ਹੀ ਪੰਜਾਬ 'ਚ ਇੱਕ ਨਿਰਪੱਖ ਪੱਤਰਕਾਰੀ ਹੋ ਸਕਦੀ ਹੈ। ਹਾਲਾਂਕਿ ਜਿਵੇਂ ਮੇਰੇ ਸਾਥੀ ਨੇ ਕਿਹਾ, ਮਾਫੀ ਚਾਹੁੰਦਾ, ਸਮਾਂ ਵੀ ਹੋ ਚੱਲਿਆ, ਕਿ ਅਸੀਂ ਚੈਨਲ ਦੇ ਉੱਤੇ ਵੀ ਲਿਖ ਕੇ ਲਾਇਆ ਹੋਇਆ ਕਿ ਅਸੀਂ ਨਿਰਪੱਖ ਨਹੀਂ, ਲੋਕ ਪੱਖੀ ਹਾਂ। ਨਿਰਪੱਖ ਕੋਈ ਵੀ ਨਹੀਂ ਹੁੰਦਾ, ਜਾਂ ਤਾਂ ਉਹ ਸਰਕਾਰ ਵਾਲੇ ਪਾਸੇ ਹੋਊ ਜਾਂ ਲੋਕਾਂ ਵਾਲੇ ਪਾਸੇ ਹੋਊ। ਜੇ ਲੋਕਾਂ ਤੇ ਜ਼ੁਲਮ ਹੋ ਰਿਹਾ, ਸਰਕਾਰ ਕਰ ਰਹੀ ਹੈ, ਬੇਸ਼ੱਕ ਲੋਕ ਮਾੜੀ ਮੋਟੀ ਪਰਾਲੀ ਨੂੰ ਅੱਗ ਲੱਗੀ ਹੈ, ਉੱਥੇ ਕਿਸਾਨਾਂ ਨੇ ਕੋਈ ਅਫਸਰ ਘੇਰਿਆ, ਅਸੀਂ ਹੁਣ ਅਫਸਰ ਦੀ ਗੱਲ ਕਰੀਏ, ਹਾਲਾਂਕਿ ਜੇ ਕਾਨੂੰਨ ਮੁਤਾਬਕ ਚੱਲ ਪਈਏ, ਸਾਰਾ ਜੋੜ ਘਟਾਓ ਲਾ ਲਈਏ, ਤਾਂ ਫਿਰ ਤਾਂ ਕਿਸਾਨਾਂ ਦੀ ਗਲਤੀ ਹੈ, ਪਰ ਸਾਨੂੰ ਪਤਾ ਕਿ ਸਾਡੇ ਕਿਸਾਨ ਪੀੜਤ ਹੈ, ਅਸੀਂ ਤਾਂ ਫਿਰ ਪੀੜਤ ਵਾਲੇ ਪਾਸੇ ਖੜਾਂਗੇ, ਉਹ ਅੱਗੇ ਜੋ ਮਰਜ਼ੀ ਜਿਸ ਤਰੀਕੇ ਦਾ ਹੋਵੇ। ਬਾਕੀ ਸਾਰਿਆਂ ਦਾ ਬਹੁਤ ਧੰਨਵਾਦ। ਜੇ ਕੋਈ ਬੋਲਣ 'ਚ ਵਾਧਾ ਘਾਟਾ ਹੋਵੇ, ਮਾਫੀ ਚਾਹੁੰਦੇ ਹਾਂ।